ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਉੱਡਦੇ ਹੋਏ ਪਿੱਪਲ ਨੂੰ ਕਿਵੇਂ ਰੋਕਿਆ ਅਤੇ ਧਰਤੀ ਵਿੱਚੋਂ ਕੀ ਆਵਾਜ਼ ਆਈ, ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਅਤੇ ਧਰਤੀ ਦੇ ਵਿੱਚੋਂ ਇਹ ਆਵਾਜ਼ ਕਿਉਂ ਆਈ, ਆਓ ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦੇ ਹੋਏ ਉੱਤਰਾਖੰਡ ਪਹੁੰਚ ਜਾਂਦੇ ਹਨ। ਉੱਥੇ ਇੱਕ ਨਗਰ ਸੀ ਜਿਸ ਨੂੰ ਗੋਰਖਮੱਤਾ ਕਿਹਾ ਜਾਂਦਾ ਸੀ ਅਤੇ ਇਸ ਨਗਰ ਦੇ ਵਿੱਚ ਗੋਰਖਨਾਥ ਦੇ ਚੇਲੇ ਰਹਿੰਦੇ ਸਨ, ਜਿਨ੍ਹਾਂ ਨੂੰ ਜੋਗੀ ਜਾਂ ਜਾਂ ਸਿੱਧ ਆਖਿਆ ਜਾਂਦਾ ਸੀ। ਇਹ ਸਿੱਧਾਂ ਨੂੰ ਯੋਗ ਦੇਣ ਦਾ ਕੇਂਦਰ ਸੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਨਗਰ ਦੇ ਬਾਹਰ-ਬਾਹਰ ਇੱਕ ਪਿੱਪਲ ਦੇ ਪੇੜ ਹੇਠਾਂ ਜਾ ਕੇ ਆਸਣ ਲਾ ਲੈਂਦੇ ਹਨ। ਪਰ ਸੰਗਤ ਜੀ, ਉਹ ਪਿੱਪਲ ਕਾਫੀ ਸਮੇਂ ਤੋਂ ਸੁੱਕਾ ਪਿਆ ਸੀ, ਸੁੱਕਿਆ ਹੋਇਆ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਪਿੱਪਲ ਦੇ ਹੇਠਾਂ ਬਿਰਾਜਮਾਨ ਹੋਏ ਤਾਂ ਉਹ ਪਿੱਪਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਲੈ ਕੇ ਹਰਿਆ ਭਰਿਆ ਹੋ ਜਾਂਦਾ ਹੈ। ਜਦੋਂ ਸਿੱਧਾਂ ਨੇ ਇਹ ਵੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਦੇ ਨਾਲ ਇਹ ਪਿੱਪਲ ਹਰਿਆ ਭਰਿਆ ਹੋ ਗਿਆ ਹੈ, ਤਾਂ ਉਹਨਾਂ ਨੂੰ ਈਰਖਾ ਹੋਣ ਲੱਗੀ। ਤਾਂ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਮਤਿਹਾਨ ਲੈਣ ਲੱਗਦੇ ਹਨ ਅਤੇ ਆਪਣੀਆਂ ਕਰਾਮਾਤਾਂ ਵਿਖਾਉਣ ਲੱਗੇ। ਉਹ ਈਰਖਾ ਦੇ ਵਿੱਚ ਆ ਕੇ ਕੀ ਕਰਨ ਲੱਗੇ ਕਿ ਉਹਨਾਂ ਨੇ ਪਿੱਪਲ ਨੂੰ ਉਡਾਉਣਾ ਸ਼ੁਰੂ ਕਰ ਦਿੱਤਾ। ਪਿੱਪਲ ਨੂੰ ਜੜ੍ਹਾਂ ਤੋਂ ਪੁੱਟ ਕੇ ਉਡਾਉਣਾ ਸ਼ੁਰੂ ਕਰ ਦਿੱਤਾ। ਪਿੱਪਲ ਦਾ ਪੇੜ ਆਪਣੀਆਂ ਜੜ੍ਹਾਂ ਦੇ ਸਮੇਤ ਧਰਤੀ ਤੋਂ ਤਾਂਹ ਨੂੰ ਆਉਣ ਲੱਗਾ। ਤਾਂ ਜਦ ਗੁਰੂ ਨਾਨਕ ਪਾਤਸ਼ਾਹ ਜੀ ਉਸ ਪਿੱਪਲ ਵੱਲ ਨਜ਼ਰ ਮਾਰਦੇ ਹਨ ਤਾਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਪੰਜੇ ਦੀ ਛੋਹ ਦੇ ਨਾਲ ਉਸ ਪਿੱਪਲ ਨੂੰ ਉੱਥੇ ਹੀ ਰੋਕ ਦਿੱਤਾ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਪਿੱਪਲ ਉੱਡਣੋਂ ਹਟ ਜਾਂਦਾ ਹੈ, ਉੱਡਣੋਂ ਰੁਕ ਜਾਂਦਾ ਹੈ ਅਤੇ ਉੱਥੇ ਹੀ ਰੁਕ ਜਾਂਦਾ ਹੈ। ਸੰਗਤ ਜੀ, ਅੱਜ ਵੀ ਇਹ ਪਿੱਪਲ ਉੱਥੇ ਖੜ੍ਹਾ ਹੈ, ਮੌਜੂਦ ਹੈ। ਸੰਗਤ ਜੀ, ਉਸ ਵੇਲੇ ਠੰਡ ਦਾ ਮੌਸਮ ਸੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਜਾ ਮਰਦਾਨਿਆ, ਤੂੰ ਸਿੱਧਾਂ ਦੇ ਕੋਲੋਂ ਜਾ ਕੇ ਅੱਗ ਲੈ ਆ, ਆਪਾਂ ਸੇਕ ਲੈਂਦੇ ਹਾਂ, ਠੰਡ ਬੜੀ ਹੈ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਮੰਨ ਕੇ ਸਿੱਧਾਂ ਦੇ ਕੋਲ ਚਲਿਆ ਜਾਂਦਾ ਹੈ ਅੱਗ ਲੈਣ ਦੇ ਲਈ। ਪਰ ਸਿੱਧਾਂ ਨੇ ਮਰਦਾਨੇ ਨੂੰ ਅੱਗ ਦੇਣ ਤੋਂ ਮਨ੍ਹਾ ਕਰ ਦਿੱਤਾ। ਤਾਂ ਮਰਦਾਨਾ ਉੱਥੋਂ ਚੁੱਪਚਾਪ ਵਾਪਸ ਗੁਰੂ ਸਾਹਿਬ ਜੀ ਦੇ ਕੋਲ ਆ ਜਾਂਦਾ ਹੈ ਅਤੇ ਆ ਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਸਿੱਧਾਂ ਨੇ ਅੱਗ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਜਾ ਮਰਦਾਨਿਆ, ਤੂੰ ਇੱਧਰੋਂ ਉੱਧਰੋਂ ਕੁਝ ਲੱਕੜਾਂ ਇਕੱਠੀਆਂ ਕਰ ਲੈ ਆ।
ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਇੱਧਰੋਂ ਉੱਧਰੋਂ ਜਾ ਕੇ ਕੁਝ ਕੁ ਲੱਕੜੀਆਂ ਇਕੱਠੀਆਂ ਕਰ ਲਿਆਉਂਦਾ ਹੈ। ਤਾਂ ਉੱਥੇ ਲੱਕੜਾਂ ਇਕੱਠੀਆਂ ਕਰਕੇ ਰੱਖ ਦਿੱਤੀਆਂ ਜਾਂਦੀਆਂ ਹਨ। ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਕਰਤਾਰ ਵਾਹਿਗੁਰੂ ਨੂੰ ਯਾਦ ਕਰਦੇ ਹਨ ਅਤੇ ਉਹਨਾਂ ਲੱਕੜਾਂ ਦੇ ਵਿੱਚੋਂ ਆਪਣੇ ਆਪ ਰੱਬੀ ਸ਼ਕਤੀ ਦੇ ਨਾਲ ਅੱਗ ਬਲਣ ਲੱਗ ਪੈਂਦੀ ਹੈ। ਤਾਂ ਉਸ ਵੇਲੇ ਰਾਤ ਨੂੰ ਫਿਰ ਬੜਾ ਝੱਖੜ ਝੋਲਾ ਆਉਂਦਾ ਹੈ, ਹਨੇਰੀ ਆਉਂਦੀ ਹੈ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਅੱਗ ਉਸੇ ਤਰ੍ਹਾਂ ਹੀ ਬਲਦੀ ਰਹੀ। ਪਰ ਸਿੱਧਾਂ ਦੀਆਂ ਧੂਣੀਆਂ ਹਨੇਰੀ ਦੇ ਨਾਲ, ਝੱਖੜ ਝੋਲੇ ਦੇ ਨਾਲ ਬੁਝ ਗਈਆਂ ਅਤੇ ਇੱਧਰ ਉੱਧਰ ਉੱਡ ਗਈਆਂ। ਤਾਂ ਸਿੱਧਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸ਼ਕਤੀਆਂ ਦੇਖ ਕੇ ਉਹਨਾਂ ਨੂੰ ਆਪਣੇ ਪੰਥ ਵਿੱਚ ਤਾਂ ਨਾ ਰਲਾ ਸਕੇ, ਹਰਾ ਤਾਂ ਨਾ ਸਕੇ, ਪਰ ਆਪਸ ਵਿੱਚ ਸਲਾਹ ਕਰਨ ਲੱਗੇ ਕਿ ਕਿਵੇਂ ਨਾ ਕਿਵੇਂ ਇਸ ਗੁਰੂ ਨਾਨਕ ਨੂੰ ਇੱਥੋਂ ਭਜਾਇਆ ਜਾਵੇ। ਫਿਰ ਉਹਨਾਂ ਨੇ ਇੱਕ ਤਰਕੀਬ ਸੋਚੀ ਅਤੇ ਜ਼ਮੀਨ ਦੇ ਵਿੱਚ ਇੱਕ ਟੋਇਆ ਪੱਟਦੇ ਹਨ ਅਤੇ ਉਸ ਟੋਏ ਦੇ ਵਿੱਚ ਸਿੱਧ ਬੱਚੇ ਨੂੰ ਬਿਠਾ ਦਿੰਦੇ ਹਨ। ਨਾਨਕ ਪਾਤਸ਼ਾਹ ਜੀ ਨੂੰ ਪੁੱਛਣ ਲੱਗੇ ਕਿ ਹੁਣ ਤੁਸੀਂ ਪੁੱਛੋ ਵੀ ਇਹ ਧਰਤੀ ਕਿਸ ਦੀ ਹੈ। ਜੇਕਰ ਧਰਤੀ ਦੇ ਵਿੱਚੋਂ ਆਵਾਜ਼ ਆਈ ਕਿ ਮੈਂ ਗੋਰਖ ਸਿੱਧਾਂ ਦੀ ਹਾਂ, ਤਾਂ ਤੁਹਾਨੂੰ ਇੱਥੋਂ ਜਾਣਾ ਪਵੇਗਾ। ਪਰ ਸਿੱਧ ਜੋਗੀਆਂ ਨੇ ਉਸ ਬੱਚੇ ਨੂੰ ਇਹ ਪੱਟੀ ਪੜ੍ਹਾਈ ਸੀ ਕਿ ਤੁਸੀਂ ਇਹ ਕਹਿਣਾ ਹੈ ਕਿ ਇਹ ਧਰਤੀ ਸਿੱਧ ਜੋਗੀਆਂ ਦੀ ਹੈ, ਗੋਰਖਨਾਥ ਦੀ ਹੈ। ਤਾਂ ਫਿਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਨਮੁਖ ਹੋ ਕੇ ਪੁੱਛਿਆ ਕਿ ਇਹ ਧਰਤੀ ਤੂੰ ਕਿਸ ਦੀ ਹੈ? ਤਾਂ ਧਰਤੀ ਦੇ ਵਿੱਚੋਂ ਆਵਾਜ਼ ਆਈ ਕਿ ਮੈਂ ਗੋਰਖ ਦੀ ਹਾਂ। ਅਤੇ ਸਿੱਧਾਂ ਨੇ ਇੱਕ ਵਾਰ ਫਿਰ ਪੁੱਛਿਆ, ਧਰਤੀ ਤੂੰ ਦੱਸ ਕਿਸ ਦੀ ਹੈ? ਤਾਂ ਦੂਸਰੀ ਵਾਰ ਫਿਰ ਇਹੋ ਹੀ ਆਵਾਜ਼ ਆਈ, ਮੈਂ ਧਰਤੀ ਸਿੱਧਾਂ ਦੀ ਹਾਂ, ਮੈਂ ਧਰਤੀ ਗੋਰਖ ਸਿੱਧਾਂ ਦੀ ਹਾਂ। ਪਰ ਗੁਰੂ ਨਾਨਕ ਪਾਤਸ਼ਾਹ ਜੀ ਜਾਣੀ ਜਾਣ ਸਨ, ਸਭ ਕੁਝ ਜਾਣਦੇ ਸਨ। ਤੀਸਰੀ ਵਾਰ ਸਿੱਧਾਂ ਨੇ ਜਦ ਫਿਰ ਆਵਾਜ਼ ਦਿੱਤੀ ਕਿ ਧਰਤੀ ਤੂੰ ਕਿਸ ਦੀ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਝੂਠ ਕਹਿਣ ਵਾਲੇ ਬਾਲਕ, ਤੂੰ ਸ਼ਾਂਤ ਹੋ ਜਾ। ਤਾਂ ਉਹ ਬਾਲਕ ਭੋਰੇ ਦੇ ਵਿੱਚ ਹੀ, ਉਸ ਖੱਡੇ ਦੇ ਵਿੱਚ ਹੀ ਸ਼ਾਂਤ ਹੋ ਜਾਂਦਾ ਹੈ। ਤਾਂ ਉਸ ਬਾਲਕ ਨੇ ਕੋਈ ਜਵਾਬ ਨਾ ਦਿੱਤਾ। ਤਾਂ ਉਸ ਤੋਂ ਉਪਰੰਤ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਧਰਤੀ ਤੋਂ ਪੁੱਛਦੇ ਹਨ ਕਿ ਧਰਤੀ ਤੂੰ ਕਿਸ ਦੀ ਹੈ? ਤਾਂ ਅੱਗੋਂ ਫਿਰ ਆਵਾਜ਼ ਆਈ ਕਿ ਮੈਂ ਗੁਰੂ ਨਾਨਕ ਦੀ ਧਰਤੀ ਹਾਂ। ਅਤੇ ਇਸ ਤਰ੍ਹਾਂ ਤਿੰਨ ਵਾਰ ਆਵਾਜ਼ ਆਉਂਦੀ ਰਹੀ। ਤਾਂ ਗੋਰਖ ਦੇ ਚੇਲੇ ਉੱਥੇ ਖੜ੍ਹੇ ਹੈਰਾਨ ਹੋ ਗਏ ਅਤੇ ਬੜੇ ਸ਼ਰਮਿੰਦਾ ਹੋਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਕੇ ਮਾਫੀ ਮੰਗਣ ਲੱਗੇ ਕਿ ਪਾਤਸ਼ਾਹ ਜੀ, ਸਾਥੋਂ ਭੁੱਲ ਹੋ ਗਈ ਹੈ, ਸਾਨੂੰ ਬਖਸ਼ ਦੇਵੋ। ਤਾਂ ਉਸ ਤੋਂ ਫਿਰ ਸਾਰਿਆਂ ਨੇ ਮਿਲ ਕੇ ਉੱਥੇ ਉਸ ਸਥਾਨ ਦਾ ਨਾਮ ਨਾਨਕ ਮੱਤਾ ਰੱਖਿਆ। ਗੋਰਖ ਮੱਤਾ ਦੀ ਥਾਂ ਤੇ ਨਾਨਕ ਮੱਤਾ ਰੱਖ ਦਿੱਤਾ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵੀ ਇਸ ਸਥਾਨ ਤੇ ਉਹ ਪੀਪਲ ਇਸੇ ਤਰ੍ਹਾਂ ਹੀ ਮੌਜੂਦ ਹੈ ਅਤੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਨਾਨਕ ਮੱਤਾ ਬਣਿਆ ਹੋਇਆ ਹੈ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।